ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Gyan time ਤੇ। ਹਾਜ਼ਰ ਹਾਂ ਕਹਾਣੀ ਲੈ ਕੇ, ਮੇਰਾ ਬਾਪੂ ਮੇਰਾ ਸਭ ਕੁਝ। ਯਾਦ ਹੈ, ਇੱਕ ਵਾਰ ਬੱਸ ਤਲਵੰਡੀ ਸਟੈਂਡ ਵਿੱਚ ਦਾਖਲ ਹੋਈ ਤੇ ਬੱਸ ਸਟੈਂਡ ਦੇ ਬਾਹਰ ਖੇਡਣ ਵਾਲੇ ਨਿੱਕੇ ਵੱਡੇ ਲੋਹੇ ਦੇ ਟਰੈਕਟਰ, ਲੱਕੜ ਦੇ ਟਰੈਕਟਰ ਕਿਸੇ ਦੁਕਾਨ ਦੇ ਬਾਹਰ ਸਜਾਏ ਹੋਏ ਸੀ। ਮੈਂ ਬਾਪੂ ਨੂੰ ਹਲੂਣ ਕੇ ਟਰੈਕਟਰ ਦਿਖਾਏ, ਪਰ ਬਾਪੂ ਨੇ ਗੱਲ ਅਣਸੁਣੀ ਕਰ ਦਿੱਤੀ। ਅਸੀਂ ਬੱਸ ਸਟੈਂਡ ਉਤਰੇ, ਬਾਪੂ ਤੇ ਮੈਂ ਉਤਰ ਕੇ ਬੱਸ ਸਟੈਂਡ 'ਚ ਬੈਠਣ ਲਈ ਬਣੀਆਂ ਥੜੀਆਂ 'ਤੇ ਬੈਠ ਗਏ। ਬਾਪੂ ਇੱਕਦਮ ਉੱਠਿਆ, ਮੇਰਾ ਹੱਥ ਫੜ ਕੇ ਬਾਪੂ ਮੋਚੀ ਕੋਲ ਚਲਾ ਗਿਆ। ਆਪਣੀ ਜੁੱਤੀ ਲਾਹ ਕੇ ਮੋਚੀ ਨੂੰ ਦੇ ਦਿੱਤੀ। ਮੋਚੀ ਅੱਗੋਂ ਕਹਿੰਦਾ, ਜੁੱਤੀ ਦੀ ਹਾਲਤ ਤਾਂ ਜੀ ਬਹੁਤ ਖਰਾਬ ਆ, ਜੇ ਬਾਹਲਾ ਕਹਿੰਦੇ ਓ ਤਾਂ ਸਿਉਂ ਦਿੰਨਾਂ, ਪਰ ਮਿਲੂ ਕੱਲ੍ਹ ਨੂੰ। ਬਾਪੂ ਨੇ ਦੂਜੀ ਜੁੱਤੀ ਵੀ ਲਾਹ ਕੇ ਮੋਚੀ ਕੋਲ ਰੱਖ ਦਿੱਤੀ ਤੇ ਕਿਹਾ, ਕੱਲ੍ਹ ਹੀ ਲੈ ਕੇ ਜਾਵਾਂਗੇ ਦੋਨੋਂ। ਬਾਪੂ ਨੰਗੇ ਪੈਰ ਤੁਰ ਕੇ ਫਿਰ ਉਸੇ ਥੜ੍ਹੀ 'ਤੇ ਜਾ ਬੈਠ ਗਿਆ ਤੇ ਮੈਂ ਵੀ ਬਾਪੂ ਦੇ ਪਿੱਛੇ-ਪਿੱਛੇ। ਫੁੱਲੇ, ਪਾਪੜ, ਗਿਰੀਆਂ ਵੇਚਣ ਵਾਲੇ ਵਾਰ-ਵਾਰ ਸਾਡੇ ਕੋਲ ਆਉਂਦੇ ਤੇ ਮੇਰੇ ਵਿੱਚ ਐਨੀ ਹਿੰਮਤ ਨਹੀਂ ਸੀ ਕਿ ਬਾਪੂ ਨੂੰ ਕਹਿ ਦੇਵਾਂ ਕਿ ਬਾਪੂ ਮੈਨੂੰ ਵੀ ਕੁਝ ਚੀਜ਼ੀ ਦਵਾ ਦੇ। ਫਿਰ ਬਾਪੂ ਨੇ ਮੈਲੇ ਜਿਹੇ ਝੋਲੇ 'ਚੋਂ ਪਾਣੀ ਦੀ ਬੋਤਲ ਕੱਢੀ, ਮੇਰੇ ਅੱਗੇ ਕਰ ਦਿੱਤੀ ਕਿ ਪਿਆਸ ਲੱਗੀ ਹੋਣੀ ਆ, ਪੀ ਲਾ। ਮੈਂ ਸਾਰਾ ਪਾਣੀ ਪੀ ਲਿਆ ਤੇ ਬਾਪੂ ਬੜੇ ਸਕੂਨ ਨਾਲ, ਬੜੇ ਪਿਆਰ ਨਾਲ ਮੇਰੇ ਮੂੰਹ ਵੱਲ ਦੇਖਦਾ ਰਿਹਾ, ਜਿਵੇਂ ਉਹਦੀ ਪਿਆਸ ਮੇਰੇ ਪਾਣੀ ਪੀਤੇ ਹੀ ਬੁਝ ਗਈ ਹੋਵੇ। ਅਸੀਂ ਪਸੀਨੋ-ਪਸੀਨੀ ਹੋਏ ਪਿੰਡ ਨੂੰ ਵਾਪਸ ਆ ਗਏ। 15 ਦਿਨ ਬਾਅਦ ਵਾਢੀ ਸ਼ੁਰੂ ਹੋਣੀ ਸੀ। ਬਾਪੂ ਉਸ ਦਿਨ ਆੜ੍ਹਤੀਏ ਤੋਂ ਪੈਸੇ ਲੈਣ ਤਲਵੰਡੀ ਗਿਆ ਹੋਇਆ ਸੀ। ਦੁਪਹਿਰ ਵੇਲੇ ਤਾਇਆ ਬਿਸ਼ਨਾ ਭੱਜਿਆ-ਭੱਜਿਆ ਸਾਡੇ ਘਰ ਆਇਆ ਤੇ ਮਾਂ ਚਾਹ ਬਣਾ ਰਹੀ ਸੀ। ਚੌਂਤਰੇ ਕੋਲ ਜਾ ਕੇ ਤਾਏ ਨੇ ਖੰਗੂਰਾ ਜਿਹਾ ਮਾਰਿਆ ਤੇ ਕਿਹਾ, ਭਾਈ ਲਛਮਣ ਦਾ ਤਲਵੰਡੀ ਤੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ। ਮੈਂ ਉਹਦਾ ਪਤਾ ਲੈਣ ਚੱਲਿਆਂ ਉੱਥੇ, ਤੇਰੀ ਭੈਣ ਆਉਂਦੀ ਆ ਤੇਰੇ ਕੋਲ। ਇੰਨਾ ਕਹਿ ਕੇ ਮੇਰਾ ਤਾਇਆ ਮੇਰੇ ਬਾਪੂ ਕੋਲ ਚਲਾ ਗਿਆ ਤੇ ਮਾਂ ਤਾਂ ਉੱਥੇ ਹੀ ਸੁੰਨ ਜਿਹੀ ਹੋ ਕੇ ਚੱਕਰ ਖਾ ਕੇ ਡਿੱਗ ਗਈ। ਮੈਂ ਮਾਂ ਨੂੰ ਪਾਣੀ ਪਿਲਾਇਆ, ਇੰਨੇ ਨੂੰ ਤਾਈ ਵੀ ਆ ਗਈ। ਤਾਈ ਮਾਂ ਦੇ ਹੱਥ ਪੈਰ ਮਲਣ ਲੱਗੀ। ਤਾਏ ਦਾ ਮੁੰਡਾ ਮੋਟਰਸਾਈਕਲ 'ਤੇ ਬਿਠਾ ਕੇ ਡਾਕਟਰ ਨੂੰ ਲੈ ਆਇਆ। ਡਾਕਟਰ ਨੇ ਦੱਸਿਆ, ਬਲੱਡ ਪ੍ਰੈਸ਼ਰ ਘੱਟ ਗਿਆ, ਥੋੜ੍ਹੇ ਟਾਈਮ 'ਚ ਠੀਕ ਹੋ ਜਾਣਗੇ। 3 ਕੁ ਘੰਟੇ ਬਾਅਦ ਜੀਪ ਤੋਂ ਤਾਇਆ ਰੋਂਦਾ-ਰੋਂਦਾ ਉਤਰਿਆ। ਆਪਾਂ ਤਾਂ ਲੁੱਟੇ ਗਏ ਭਾਈ, ਮੁੱਕ ਗਿਆ ਮੇਰਾ ਭਰਾ ਤਾਂ। ਤਾਇਆ ਵਿਹੜੇ 'ਚ ਬੈਠਾ ਧਾਹਾਂ ਮਾਰਨ ਲੱਗਿਆ। ਘਰ ਵਿੱਚ ਐਂਬੂਲੈਂਸ ਦੇ ਨਾਲ-ਨਾਲ ਹੋਰ ਗੱਡੀਆਂ ਤੇ ਟਰੈਕਟਰ ਟਰਾਲੀਆਂ ਨੇ ਸਾਰਾ ਵਿਹੜਾ ਮੱਲ ਲਿਆ। ਟਰਾਲੀ 'ਤੇ ਬਾਪੂ ਦਾ ਸਕੂਟਰ ਵੀ ਰੱਖਿਆ ਹੋਇਆ ਸੀ। ਘਰ ਵਿੱਚ ਇਕੱਠ ਹੋਣਾ ਸ਼ੁਰੂ ਹੋ ਗਿਆ। ਬਾਪੂ ਦੀ ਲਾਸ਼ ਨੂੰ ਗੱਡੀ ਵਿੱਚੋਂ ਲਾਹਿਆ ਗਿਆ ਤੇ ਬਾਪੂ ਦਾ ਸਕੂਟਰ ਟਰਾਲੀ ਵਿੱਚੋਂ। ਮੈਂ ਬਹੁਤ ਡਰ ਗਿਆ ਸੀ ਤੇ ਡਰਿਆ ਸਹਿਮਿਆ ਆਪਣੀ ਭੂਆ ਦੇ ਬੁੱਕਲ ਵਿੱਚ ਬੈਠਾ ਸੀ, ਰੋਈ ਜਾ ਰਿਹਾ ਸੀ। ਭੂਆ ਮੈਨੂੰ ਚੁੱਕ ਕੇ ਸਕੂਟਰ ਕੋਲ ਚਲੀ ਗਈ, ਉਹਦੀ ਭੁੱਬ ਨਿਕਲ ਗਈ। ਮੇਰੀ ਨਿਗਾਹ ਸਕੂਟਰ ਦੇ ਨਾਲ ਬੰਨ੍ਹੇ ਉਸ ਖਿਡੌਣੇ ਟਰੈਕਟਰ 'ਤੇ ਪਈ, ਜੋ ਬਾਪੂ ਬਿਨਾਂ ਦੱਸੇ ਮੇਰੇ ਲਈ ਲੈ ਕੇ ਆ ਰਿਹਾ ਸੀ। ਮੇਰੀਆਂ ਅੱਖਾਂ ਹੋਰ ਵੀ ਤਿਪ-ਤਿਪ ਚੋਣ ਲੱਗੀਆਂ। ਭੂਆ ਨੇ ਮੈਨੂੰ ਜ਼ੋਰ ਦੇ ਕੇ ਘੁੱਟ ਲਿਆ ਤੇ ਕਮਰੇ ਵਿੱਚ ਚਲੀ ਗਈ। ਮੈਂ ਕੰਬ ਰਿਹਾ ਸੀ। ਭੂਆ ਮੈਨੂੰ ਕਲਾਵੇ ਵਿੱਚ ਲੈ ਕੇ ਬੈਠੀ ਰਹੀ, ਜਿਵੇਂ ਮੈਂ ਉਹਦਾ ਵੀਰ ਹੋਵਾਂ ਤੇ ਮੈਨੂੰ ਮੁੜ ਤੋਂ ਖੋਹਣ ਤੋਂ ਡਰ ਰਹੀ ਹੋਵੇ। ਇੱਕ ਦੋ ਵਾਰ ਉਹਦੇ ਮੂੰਹੋਂ ਨਿਕਲਿਆ, ਨਾ ਲਛਮਣ ਰੋ ਨਾ, ਤੇਰੀ ਭੈਣ ਹੈਗੀ ਆ, ਫਿਕਰ ਨਾ ਕਰ।
ਬਾਪੂ ਨੂੰ ਨੁਹਾਉਣ ਲੱਗੇ ਉਹਦੇ ਗੀਜੇ 'ਚੋਂ ਆੜ੍ਹਤੀਏ ਦੇ ਦਿੱਤੇ ਚੈੱਕ ਨਿਕਲੇ, ਜੋ ਵੱਡੇ ਫੁੱਫੜ ਜੀ ਨੇ ਸਾਂਭਣ ਲਈ ਫੜਾ ਦਿੱਤੇ। ਬਾਪੂ ਦਾ ਸੰਸਕਾਰ ਹੋ ਗਿਆ। ਬਾਪੂ ਦਾ ਸਕੂਟਰ ਦਲਾਨ ਨਾਲ ਲੱਗਦੇ ਸ਼ਟਰ ਵਾਲੇ ਕਮਰੇ 'ਚ ਸਾਂਭ ਦਿੱਤਾ ਤੇ ਉਹ ਨਿੱਕਾ ਟਰੈਕਟਰ ਵੀ ਉਵੇਂ ਹੀ ਸਕੂਟਰ ਮਗਰ ਬੰਨ੍ਹਿਆ ਹੋਇਆ ਸੀ। ਉਹ ਸ਼ਟਰ ਵਾਲਾ ਕਮਰਾ ਮੇਰੀ ਸੁਰਤ 'ਚ ਬੰਦ ਹੀ ਰਹਿੰਦਾ ਤੇ ਕਿਸੇ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਬਾਪੂ ਦਾ ਸਕੂਟਰ ਠੀਕ ਕਰਾ ਕੇ ਵਰਤ ਲਈਏ, ਨਿੱਕੇ ਟਰੈਕਟਰ ਨਾਲ ਖੇਡ ਲਈਏ। ਸਮਾਂ ਬੀਤਦਾ ਗਿਆ। ਮੈਂ ਤੇ ਮਾਂ ਦੋਵੇਂ ਕੈਨੇਡਾ ਚਲੇ ਗਏ। 5 ਸਾਲਾਂ ਬਾਅਦ ਗੇੜਾ ਲੱਗਦਾ। ਅੱਜ 25 ਸਾਲਾਂ ਬਾਅਦ ਮੈਂ ਆਪਣੇ ਪਰਿਵਾਰ ਸਮੇਤ ਪਿੰਡ ਆਇਆ। ਨਾਲ ਇੱਕ ਨਵਾਂ ਜੀਅ ਵੀ ਸੀ, ਉਹ ਸੀ ਮੇਰਾ ਪੁੱਤ। ਮਿਲਣ ਵਾਲੇ ਲੋਕ ਕਹਿ ਰਹੇ ਸੀ, ਇਹ ਤਾਂ ਜਮਾਂ ਆਪਣੇ ਦਾਦੇ ਵਰਗਾ ਉਹੀ ਆ। ਐਤਵਾਰ ਵਾਲੇ ਦਿਨ ਪਤਾ ਨਹੀਂ ਮਨ ਵਿੱਚ ਕੀ ਆਇਆ ਕਿ ਉਸ ਸ਼ਾਮ ਮੈਂ ਉਸ ਸ਼ਟਰ ਵਾਲਾ ਕਮਰਾ ਖੋਲ੍ਹ ਲਿਆ ਤੇ ਮੇਰਾ ਪੁੱਤ ਮੇਰੀ ਗੋਦੀ ਤੋਂ ਉਤਰ ਕੇ ਸਕੂਟਰ ਕੋਲ ਜਾ ਖੜ੍ਹਾ ਹੋਇਆ। ਸਕੂਟਰ 'ਤੇ ਲਾਲ ਲੀੜਾ ਦਿੱਤਾ ਹੋਇਆ ਸੀ, ਪਰ ਅੱਧਾ ਲੀੜਾ ਲਹਿ ਗਿਆ ਸੀ। ਪੁੱਤ ਦੀ ਨਿਗਾਹ ਟਰੈਕਟਰ 'ਤੇ ਪਈ ਤੇ ਜ਼ਿੱਦ ਕਰਨ ਲੱਗਿਆ ਕਿ ਉਹ ਟਰੈਕਟਰ ਲੈਣਾ ਖੇਡਣ ਲਈ। ਮੈਂ ਭਰੇ ਜਿਹੇ ਮਨ ਨਾਲ ਲੀੜੇ ਨੂੰ ਖਿੱਚ ਲਿਆ ਤੇ ਸਾਰੀ ਮਿੱਟੀ ਸਾਡੇ ਦੋਵਾਂ 'ਤੇ ਪੈ ਗਈ। ਮੈਨੂੰ ਉਸ ਮਿੱਟੀ ਦੀ ਖੁਸ਼ਬੂ ਚੰਗੀ ਲੱਗ ਰਹੀ ਸੀ। ਮੈਂ ਸਕੂਟਰ ਨੂੰ ਰੋੜ੍ਹ ਕੇ ਵਿਹੜੇ ਵਿੱਚ ਲੈ ਆਇਆ। ਮਾਂ ਭਾਂਡੇ ਵਿੱਚ ਛੱਡ ਕੇ ਮੇਰੇ ਕੋਲ ਆ ਗਈ, ਸ਼ਾਇਦ ਮੈਨੂੰ ਸਹਾਰਾ ਦੇਣ ਲਈ ਕਿ ਕਿਧਰੇ ਸਕੂਟਰ ਦੇਖ ਕੇ ਮੈਂ ਕਮਜ਼ੋਰ ਨਾ ਪੈ ਜਾਵਾਂ। ਪਰ ਸਕੂਟਰ ਕੋਲ ਆ ਕੇ ਮਾਂ ਨੇ ਡੂੰਘਾ ਹੌਂਕਾ ਲਿਆ, ਆਪਦੇ ਮੂੰਹ ਨੂੰ ਚੁੰਨੀ ਨਾਲ ਪੂੰਝਣ ਲੱਗੀ। ਮੈਂ ਸਕੂਟਰ ਸਾਫ਼ ਕੀਤਾ ਤੇ ਟਰੈਕਟਰ ਵੀ। ਟਰੈਕਟਰ ਪੁੱਤ ਨੂੰ ਖੇਡਣ ਲਈ ਦੇ ਦਿੱਤਾ। ਸਕੂਟਰ ਜੀਪ 'ਤੇ ਲੱਦ ਕੇ ਤਾਏ ਦੇ ਮੁੰਡੇ ਨਾਲ ਸ਼ਹਿਰ ਵੱਲ ਚੱਲ ਪਿਆ। ਠੀਕ ਕਰਾ ਕੇ ਸਕੂਟਰ ਨੂੰ ਫਿਰ ਤੋਂ ਨਵਾਂ ਬਣਾ ਲਿਆ। ਜੀਪ ਤਾਏ ਦਾ ਮੁੰਡਾ ਘਰ ਲੈ ਆਇਆ ਤੇ ਮੈਂ ਸਕੂਟਰ 'ਤੇ ਸ਼ਹਿਰੋਂ ਪਿੰਡ ਆਉਂਦੇ ਰਸਤੇ ਵਿੱਚ ਖ਼ਿਆਲ ਆਇਆ ਕਿ ਬਾਪੂ ਨੇ ਇੱਕ ਵਾਰ ਜੁੱਤੀ ਗੰਢਣੀ ਦਿੱਤੀ ਸੀ ਮੋਚੀ ਕੋਲ, ਬੱਸ ਸਟੈਂਡ ਵਿੱਚ। ਪਤਾ ਨਹੀਂ ਕੀ ਸੋਚ ਕੇ ਮੈਂ ਸਕੂਟਰ ਫਿਰ ਤੋਂ ਸ਼ਹਿਰ ਵੱਲ ਮੋੜ ਲਿਆ ਤੇ ਬੱਸ ਸਟੈਂਡ 'ਤੇ ਚਲਾ ਗਿਆ। ਉੱਥੇ ਹੁਣ ਟਰੈਕਟਰ ਤੇ ਖਿਡੌਣਿਆਂ ਦੀ ਦੁਕਾਨ ਕੋਈ ਨਹੀਂ ਸੀ। ਬੱਸ ਸਟੈਂਡ ਜਾ ਕੇ ਮੈਂ ਉੱਥੇ ਉਸੇ ਜਗ੍ਹਾ 'ਤੇ ਬਣੀ ਨਵੀਂ ਥੜ੍ਹੀ 'ਤੇ ਕਿੰਨਾ ਚਿਰ ਬੈਠਾ ਰਿਹਾ। ਫਿਰ ਉੱਥੋਂ ਉੱਠ ਕੇ ਉਹੀ ਮੋਚੀ ਕੋਲ ਗਿਆ ਜੋ ਕਿ ਹੁਣ ਬੁੱਢਾ ਹੋ ਚੁੱਕਿਆ ਸੀ। ਮੈਂ ਮੋਚੀ ਕੋਲ ਜਾ ਕੇ ਕਿਹਾ, ਮੇਰੇ ਬਾਪੂ ਦੀ ਜੁੱਤੀ ਲੈ ਕੇ ਜਾਣੀ ਆ। ਮੋਚੀ ਨੇ ਕਿਹਾ, ਕਿਹਦੀ? ਮੈਂ ਬਾਪੂ ਦੀ ਪਾਸਪੋਰਟ ਸਾਈਜ਼ ਫੋਟੋ ਬਟੂਏ 'ਚੋਂ ਕੱਢ ਕੇ ਦਿਖਾਈ। ਉਸ ਮੋਚੀ ਨੇ ਮੈਨੂੰ ਘੁੱਟ ਕੇ ਗਲ ਨਾਲ ਲਾ ਲਿਆ। ਅੱਛਾ, ਤੂੰ ਉਸ ਕਰਮਾਂ ਵਾਲੇ ਦਾ ਪੁੱਤ ਆਂ। ਤੇ ਫਿਰ ਉਹ ਹੱਥ ਫੜ ਕੇ ਮੈਨੂੰ ਸੜਕ ਦੇ ਦੂਜੇ ਪਾਸੇ ਬਣੇ ਜੁੱਤੀਆਂ ਦੇ ਇੱਕ ਵੱਡੇ ਸਾਰੇ ਸ਼ੋਅਰੂਮ ਵਿੱਚ ਲੈ ਗਿਆ। ਇਸ਼ਾਰਾ ਕਰਕੇ ਫਰੇਮ ਵਿੱਚ ਜੜੀ ਜੁੱਤੀ ਦਾ ਜੋੜਾ ਦਿਖਾਇਆ ਤੇ ਕਿਹਾ ਕਿ ਇਹ ਜੁੱਤੀ ਮੈਂ ਸਾਂਭ ਕੇ ਰੱਖੀ ਹੋਈ ਹੈ। ਇਹ ਜੁੱਤੀ ਮੇਰੀ ਦੁਕਾਨ 'ਤੇ ਆਈ, ਮੇਰੇ ਕੰਮ ਵਿੱਚ ਬਹੁਤ ਬਰਕਤ ਹੋਈ। ਹੋ ਸਕਦਾ ਇਹ ਮੇਰਾ ਵਹਿਮ ਵੀ ਹੋਵੇ, ਪਰ ਮੈਂ ਇਹ ਜੁੱਤੀ ਨੂੰ ਰੱਬ ਵਾਂਗ ਪੂਜਦਾਂ। ਮੈਂ ਇੱਕ ਵਾਰ ਫਿਰ ਸੁੰਨ ਜਿਹਾ ਹੋ ਕੇ ਜੁੱਤੀ ਨੂੰ ਇੱਕ ਟੱਕ ਦੇਖਣ ਲੱਗਾ। ਮੈਂ ਬੁੱਢੇ ਮੋਚੀ ਨੂੰ ਤਰਲਾ ਜਿਹਾ ਪਾ ਕੇ ਕਿਹਾ, ਇਹ ਜੋੜਾ ਮੈਨੂੰ ਦੇ ਦਿਓ ਜੀ, ਮੈਂ ਜੋ ਕੀਮਤ ਕਹੋਗੇ ਦੇ ਦੇਵਾਂਗਾ। ਬੁੱਢੇ ਮੋਚੀ ਨੇ ਆਪਣੇ ਪੁੱਤ ਨੂੰ ਕਹਿ ਕੇ ਉਹ ਜੁੱਤੀ ਅਖ਼ਬਾਰ ਵਿੱਚ ਲਪੇਟ ਕੇ ਕਾਲੇ ਲਿਫ਼ਾਫ਼ੇ 'ਚ ਪਾ ਕੇ ਦੇ ਦਿੱਤੀ।
ਮੈਂ ਆਉਂਦਾ ਆਉਂਦਾ ਉਸ ਤੋਂ ਪੁੱਛਣਾ ਜ਼ਰੂਰੀ ਸਮਝਿਆ ਕਿ ਇੰਨਾ ਵੱਡਾ ਸ਼ੋਅਰੂਮ ਹੈ ਤੇ ਤੁਸੀਂ ਬੱਸ ਸਟੈਂਡ ਧੁੱਪ ਵਿੱਚ ਨਿੱਕੀ ਜਿਹੀ ਦੁਕਾਨ 'ਤੇ ਕੰਮ ਕਿਉਂ ਕਰਦੇ ਓ? ਬੁੱਢੇ ਮੋਚੀ ਨੇ ਚਿੱਟੇ ਮੋਤੀਏ ਉਤਰੀਆਂ ਅੱਖਾਂ ਨੂੰ ਭਰ ਕੇ ਕਿਹਾ, "ਮੇਰੇ ਪਿਓ ਨੇ ਉਹ ਜੁੱਤੀਆਂ ਵਾਲੇ ਖੋਖੇ ਵਿੱਚ ਜ਼ਿੰਦਗੀ ਕੱਢ ਦਿੱਤੀ, ਕਾਕਾ। ਮੈਨੂੰ ਉਸ ਦੁਕਾਨ 'ਤੇ ਬਹਿ ਕੇ ਬਹੁਤ ਸਕੂਨ ਮਿਲਦਾ, ਐਵੇਂ ਲੱਗਦਾ ਜਿਵੇਂ ਮੇਰਾ ਪਿਓ ਮੇਰੇ ਕੋਲ ਬੈਠਾ ਹੋਵੇ।" ਮੈਂ ਉਦਾਸ ਜਿਹਾ ਹੋ ਕੇ ਉਹਨਾਂ ਨੂੰ ਅਲਵਿਦਾ ਕਹਿ ਕੇ ਸਕੂਟਰ ਘਰ ਨੂੰ ਤੋਰ ਲਿਆ। ਘਰ ਪਹੁੰਚਿਆ ਤਾਂ ਮਾਂ ਫਿਕਰ ਕਰ ਰਹੀ ਸੀ ਕਿ ਇੰਨਾ ਕੁ ਵੇਲਾ ਕਰ ਦਿੱਤਾ ਸ਼ਹਿਰੋਂ ਘਰ ਆਉਣ ਵਿੱਚ ਤੇ ਫੋਨ ਵੀ ਬੰਦ ਹੋ ਗਿਆ ਸੀ। ਬੋਲਦੀ-ਬੋਲਦੀ ਉਹਦੀ ਨਿਗਾਹ ਜਦ ਬਾਪੂ ਦੇ ਸਕੂਟਰ 'ਤੇ ਪਈ, ਉਹ ਇੱਕਦਮ ਹੈਰਾਨ ਰਹਿ ਗਈ। ਉਹ ਵਾਰ-ਵਾਰ ਸਕੂਟਰ ਨੂੰ ਹੱਥ ਲਾ-ਲਾ ਕੇ ਦੇਖ ਰਹੀ ਸੀ। ਮੇਰੇ ਕੋਲ ਆ ਕੇ ਉਹਨੇ ਮੇਰਾ ਮੱਥਾ ਚੁੰਮ ਲਿਆ, ਆਖਿਆ, "ਮੇਰਾ ਬਹਾਦਰ ਪੁੱਤ।" ਕਿਉਂਕਿ ਉਹਨੂੰ ਹਮੇਸ਼ਾ ਲੱਗਦਾ ਸੀ ਕਿ ਮੈਂ ਬਾਪੂ ਦੀਆਂ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਪਾਵਾਂਗਾ। ਤਾਂ ਹੀ ਤੇ ਉਹਨੇ ਪਿੰਡ ਛੱਡ ਕੇ ਪਰਦੇਸ ਰਹਿਣ ਦਾ ਮਨ ਬਣਾ ਲਿਆ ਸੀ। ਸਹੀ ਵੀ ਸੀ। ਉਦੋਂ ਮੈਂ ਬਾਪੂ ਦੇ ਜਾਣ ਮਗਰੋਂ ਰੋਜ਼ ਰਾਤ ਨੂੰ ਸੁੱਤਾ ਉੱਠ-ਉੱਠ ਕੇ ਰੋਂਦਾ ਸੀ। ਬਾਪੂ ਨਾ ਜਾ ਛੱਡ ਕੇ ਕਹਿ ਕੇ ਰੋਣ ਲੱਗ ਜਾਂਦਾ ਸੀ। ਮਾਂ ਮੇਰੇ 'ਤੇ ਅੱਜ ਮਾਣ ਮਹਿਸੂਸ ਕਰ ਰਹੀ ਸੀ ਕਿ ਮੈਂ ਬੀਤੇ ਮਾੜੇ ਕੱਲ੍ਹ ਨੂੰ ਸਵੀਕਾਰ ਕਰ ਲਿਆ। ਮੈਂ ਮੰਜੇ 'ਤੇ ਬੈਠ ਕੇ ਮਾਂ ਨੂੰ ਫਰੇਮ ਵਿੱਚ ਜੜੀ ਬਾਪੂ ਦੀ ਜੁੱਤੀ ਦਿਖਾਈ ਤੇ ਕਿਹਾ ਕਿ ਯਾਦ ਹੈ, ਇੱਕ ਵਾਰ ਬਾਪੂ ਨੰਗੇ ਪੈਰੀਂ ਸ਼ਹਿਰੋਂ ਆਇਆ ਸੀ ਤੇ ਪੈਸੇ ਨਾ ਹੋਣ ਕਰਕੇ ਮੁੜ ਜੁੱਤੀ ਚੁੱਕਣ ਨਹੀਂ ਸੀ ਗਿਆ ਦੁਕਾਨ ਤੋਂ। ਉਦੋਂ ਦੀ 50 ਰੁਪਏ ਦੀ ਜੁੱਤੀ ਦੀ ਕੀਮਤ ਹੁਣ ਕਰੋੜਾਂ 'ਚ ਹੈ। ਮਾਂ ਮੇਰੀਆਂ ਗੱਲਾਂ ਵਿੱਚ ਉਲਝ ਗਈ। ਮੈਂ ਉਹਨੂੰ ਮੋਚੀ ਵਾਲੀ ਸਾਰੀ ਗੱਲ ਸੁਣਾਈ। ਮਾਂ ਨੇ ਅੱਖਾਂ ਭਰ ਲਈਆਂ। ਇੰਨੇ ਨੂੰ ਮੇਰਾ ਪੁੱਤ ਟਰੈਕਟਰ ਦੇ ਮੂਹਰੇ ਲੱਗੇ ਵਾਜੇ ਨਾਲ ਪਾਂ-ਪਾਂ ਕਰਦਾ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "ਪਾਪਾ, this is the best gift." ਮੈਂ ਮੁਸਕਰਾ ਪਿਆ। ਮੇਰੇ ਘਰ ਵਾਲੀ ਪਾਣੀ ਦਾ ਗਲਾਸ ਲੈ ਕੇ ਆਈ। ਮੈਂ ਪਾਣੀ ਦਾ ਗਲਾਸ ਹੱਥ 'ਚ ਫੜਿਆ ਹੀ ਸੀ, ਮੇਰਾ ਪੁੱਤ ਮੇਰੇ ਕੋਲ ਆ ਕੇ ਤੇ ਮੇਰੇ ਹੱਥੋਂ ਪਾਣੀ ਦਾ ਗਲਾਸ ਫੜ ਕੇ ਸਾਰਾ ਪਾਣੀ ਪੀ ਗਿਆ। ਮੈਂ ਉਸ ਵੱਲ ਬੜੇ ਸਕੂਨ ਨਾਲ ਦੇਖ ਰਿਹਾ ਸੀ, ਜਿਵੇਂ ਮੇਰਾ ਬਾਪੂ ਕਈ ਸਾਲ ਪਹਿਲਾਂ ਉਸ ਬੱਸ ਸਟੈਂਡ ਵਿੱਚ ਬੈਠਾ ਮੇਰੇ ਵੱਲ ਦੇਖ ਰਿਹਾ ਸੀ। ਪੀੜ੍ਹੀਆਂ ਬਦਲਦੀਆਂ ਰਹਿੰਦੀਆਂ ਨੇ, ਪਰ ਸਮਾਂ ਪਿਛਲੀਆਂ ਪੀੜ੍ਹੀਆਂ ਨੂੰ ਫਿਰ ਸਾਡੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦਾ ਹੈ। ਇੱਕ ਤੇਰੀ ਜੁੱਤੀ ਸਾਹਮਣੇ, ਬੂਟ ਜਾਰਡਨ ਦੇ ਜਾਪਦੇ ਨੇ ਹੌਲੇ, ਫੇਅਰ ਪਲੈਸਾਂ ਲੱਗਣ ਠੰਡੀਆਂ, ਮੈਂ ਲੱਭਦਾ ਰਹਿਣਾ ਨਿੱਘ ਵਾਲੇ ਕੋਲੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।